ਆਉਂਦੀ ਹੈ ਤਾਂ ਹਰ ਸਿੱਖ ਦੇ ਅੱਖ ਦੇ ਵਿੱਚੋਂ ਹੰਝੂ ਜ਼ਰੂਰ ਸਾਹਮਣੇ ਆਉਂਦੇ।
ਤੁਹਾਡੇ ਨਾਲ ਗੱਲ ਕਰਦਾ, ਮੇਰੇ ਸਾਹਮਣੇ ਉਹੀ ਸੀਨ ਸਾਹਮਣੇ ਆ ਗਿਆ, ਜਿਵੇਂ ਆਪਣੇ ਆਪ ਕਹਾਵਤ ਬਣੀ ਹੋਈ ਹੈ ਕਿ ਜ਼ਖਮ ਸੁੱਕ ਗਏ ਸੀ ਪਰ ਟੱਸ ਟੱਸ ਕਰਨੋਂ ਨਹੀਂ ਹਟੇ। ਕੌਮ ਤੇ ਦਿੱਤੇ ਹੋਏ ਜ਼ਖਮ ਸਮੇਂ ਦੀਆਂ ਸਰਕਾਰਾਂ ਨੇ ਉਹ ਟੱਸ ਟੱਸ ਕਰਨੋਂ ਨਹੀਂ ਹਟਦੇ। ਇਹ ਵੀ ਕਰੀ ਫੌਜ ਨਾਲ, ਫੌਜ ਵੀ ਮਰੀ, ਉਹ ਵੀ ਹਿੰਦੁਸਤਾਨ ਦੀ ਸੀ, ਪਰ ਦੂਜੇ ਬੰਨੇ ਜਿਹੜਾ ਅਠੱਤੀ ਗੁਰਦੁਆਰਿਆਂ ਤੇ ਹੋਰ ਹਮਲਾ ਕੀਤਾ, ਉੱਥੇ ਕਿਹੜਾ ਅੱਤਵਾਦੀ ਆਇਆ ਜੀ? ਇਹਦਾ ਮਤਲਬ ਇਸ ਧਰਮ ਦੀ ਬੇਅਦਬੀ ਕਰਨ ਲਈ ਕੀਤਾ। ਅਠੱਤੀ ਗੁਰਦੁਆਰਿਆਂ ਨੂੰ ਹੋਰ ਕਿਉਂ ਟਾਰਗੇਟ ਬਣਾਇਆ, ਇਹਦਾ ਸਵਾਲ ਪਿਆ। ਦੂਜੇ ਬੰਨੇ ਕੌਮ ਦੀ ਜਵਾਨੀ ਨੂੰ, ਲੋਕਾਂ ਨੂੰ ਬਚਾਉਣ ਦੀ ਸੇਵਾ ਜਿਹਦੇ ਖਾਤੇ 'ਚ ਆਈ, ਉਹ ਸੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ। ਕਈਆਂ ਦੀ ਖੋਪਰੀ ਉੱਤਰ ਗਈ, ਦੁਬਾਰਾ ਖੋਪਰੀ ਪਤਾ ਨਹੀਂ ਕਿਵੇਂ ਸਿਉਂ ਕੇ ਕੀ ਕੁਛ ਕੀਤਾ, ਮਤਲਬ ਕਈ ਸੋਚ ਵੀ ਨਹੀਂ ਸਕਦੇ ਤੁਸੀਂ ਵੀ ਇੰਨਾ ਜ਼ੁਲਮ, ਇੰਨਾ ਅੱਤਿਆਚਾਰ ਕਿ ਜਿਸ ਜਿਹੜੀ ਸਰਕਾਰ ਨੂੰ ਅਸੀਂ ਆਪਣੀ ਸਰਕਾਰ ਕਹਿੰਦੇ ਸੀ, ਉਹ ਸਰਕਾਰ ਨੇ ਵੀ ਸਾਡੀ ਬਾਂਹ ਨਹੀਂ ਫੜੀ। ਦੁੱਖ ਹੈ।
ਸਾਥੀਆਂ ਤੇ ਵੀ ਤਸੀਹੇ ਤੁਸੀਂ ਸੁਣੇ ਹੋਣੇ।
ਹੁਣ ਜੇ ਮੇਰੇ ਸਾਥੀਆਂ ਤੇ ਹੋਏ ਨੇ ਜੀ, ਉਹ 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 ਤਾਂ ਹੀ ਮੇਰੇ ਤੱਕ ਗੱਲ ਆਈ, ਤਾਂ ਪਾੜੀਆਂ ਉਹਨਾਂ ਨੂੰ ਰੱਸਿਆਂ ਤੇ ਟੰਗਿਆ ਗਿਆ, ਆ ਮੋਢੇ ਕੱਢ ਦੇਣੇ, ਜੇ ਉਹਨਾਂ ਨਾਲ ਬੀਤੀ ਹੈ ਇਹ, ਉਹੀ ਦੱਸੂਗਾ ਆ ਕੇ ਜੀ।
ਹੂੰ ਚੁਰਾਸੀ ਦੇ ਵਿੱਚ
ਇਹਨੂੰ ਤੁਸੀਂ ਅੱਜ ਵੀ ਹੋਈ ਜਾ ਰਿਹਾ। ਹੁਣ
ਜਦੋਂ ਯਾਦ ਆਉਂਦੀ ਹੈ ਤਾਂ ਹਰ ਸਿੱਖ ਦੇ ਅੱਖ ਦੇ ਵਿੱਚੋਂ ਹੰਝੂ ਜ਼ਰੂਰ ਸਾਹਮਣੇ ਆਉਂਦੇ ਨੇ। ਅੱਜ ਇੱਕ ਜੂਨ ਹੋਇਆ, ਇੱਕ ਜੂਨ ਨੂੰ ਕੀ ਗਤੀਵਿਧੀਆਂ ਕੀਤੀਆਂ ਗਈਆਂ ਸੀ ਹਰਿਮੰਦਰ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰਦਾ, ਮੇਰੇ ਸਾਹਮਣੇ ਉਹੀ ਸੀਨ ਸਾਹਮਣੇ ਆ ਗਿਆ, ਜਿਵੇਂ ਆਪਣੇ ਆਪ ਕਹਾਵਤ ਬਣੀ ਹੋਈ ਹੈ ਕਿ ਜ਼ਖਮ ਸੁੱਕ ਗਏ ਸੀ ਪਰ ਟੱਸ ਟੱਸ ਕਰਨੋਂ ਨਹੀਂ ਹਟੇ। ਕੌਮ ਤੇ ਦਿੱਤੇ ਹੋਏ ਜ਼ਖਮ ਸਮੇਂ ਦੀਆਂ ਸਰਕਾਰਾਂ ਨੇ ਉਹ ਟੱਸ ਟੱਸ ਕਰਨੋਂ ਨਹੀਂ ਹਟਦੇ। ਰੀਜਨ ਕੀ ਹੈ ਕਿ ਜਦੋਂ ਜਿਸ ਸਥਾਨ ਤੇ ਅਸੀਂ ਇੰਨਾ ਕੁ ਕਿਸੇ ਧਰਮ ਦਾ ਬੰਦਾ ਹੋਵੇ ਇੰਨੀ ਕੁ ਸਰਧਾ ਰੱਖ ਕੇ ਚੱਲਦੇ ਹਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰੂ ਰਾਮਦਾਸ ਸਰੋਵਰ ਨਹਾਤੇ, ਉਹ ਸਰੋਵਰ ਇਸ਼ਨਾਨ ਕਰਕੇ ਜਿਹੜੇ ਕੋਹੜੀਆਂ ਨੂੰ ਠੀਕ ਕਰਦਾ ਹੈ, ਅੰਨਿਆਂ ਦੀਆਂ ਨਿਗਾਹ ਦਿੰਦਾ ਗੁਰੂ, ਉਹ ਸਥਾਨ ਵੱਲ ਨੂੰ ਜਦੋਂ ਸਾਡੀ ਸਰਕਾਰ ਦੀਆਂ ਸਾਡੇ ਟੈਂਕਾਂ ਤੋਪਾਂ ਸਮੇਂ ਦੇ ਹਾਕਮਾਂ ਨੇ ਉਧਰ ਨੂੰ ਮੂੰਹ ਕਰਕੇ ਅੱਜ ਪੂਰਾ ਠਾਹ ਠਾਹ ਪੂਰਾ ਸ਼ੁਰੂ ਕਰਤਾ ਸੀ ਉਹਨੇ ਕੰਮ ਇੱਕ ਜੂਨ ਤੋਂ, ਤਾਂ ਕਿ ਉਸ ਤੋਂ ਵੀ ਵੱਡਾ ਦੁਖਾਂਤ ਜਿਹੜਾ ਵਾਪਰਿਆ ਨਾ ਜੀ, ਸਾਰੀ ਕੌਮ ਉੱਥੇ ਸਰਧਾ ਤੇ ਸਤਿਕਾਰ ਨਾਲ, ਜਿਵੇਂ ਹੁਣ ਕੱਲ੍ਹ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਕੌਮ ਮਨਾ ਰਹੀ ਹੈ ਨਾ, ਇਹ ਸ਼ਹੀਦੀ ਦਿਹਾੜੇ ਦਾ ਦਿਨ ਸੀ।
ਹੂੰ ਹੂੰ
ਪਤਾ ਨਹੀਂ ਦਿੱਲੀ ਦੀ ਸਰਕਾਰ ਨੂੰ ਕਿੰਨੀ ਕੁ ਤਕਲੀਫ ਸੀ ਸਿੱਖਾਂ ਤੋਂ ਕਿ ਇਹ ਬਹਾਨੇ ਨਾਲ ਪਿੱਛੇ ਸੁਣਦੇ ਆਉਂਦੇ ਸੀ ਕਿ ਸਿੱਖਾਂ ਨੂੰ ਪਹਿਲਾਂ ਇਕੱਠੇ ਕਰ ਲੈਂਦੇ, ਉਹ ਤੋਂ ਬਾਅਦ ਉਸ ਸਮੇਂ ਦੇ ਬੰਬਾਂ ਨਾਲ ਜਾਂ ਉਹ ਜਿਹੇ ਸਾਧਨਾਂ ਨਾਲ ਹਮਲਾ ਕਰਕੇ ਮਰਵਾ ਦਿਆ ਕਰਦੇ ਸੀ।
ਇਹ ਹਿਸਟਰੀ ਹੈ। ਉਹੀ ਸਾਡੇ ਮੌਜੂਦਾ ਅੱਖੀਂ ਮੈਂ ਵੀ ਦੇਖ ਲਿਆ ਉਹ, ਚਾਹੇ ਅਸੀਂ ਪਿੰਡ ਸੀ ਪਰ ਸਾਰਾ ਉਦੋਂ ਇੱਕੋ ਇੱਕ ਹੁੰਦਾ। ਹੁਣ ਤਾਂ ਸਾਧਨ ਗੁਰੂ ਨੇ ਕਿਰਪਾ ਕਰਤੀ ਆ, ਸਾਰਾ ਜੇਬ 'ਚ ਆਪਣੇ ਸਾਰਿਆਂ ਦੇ ਮੋਬਾਇਲ ਏ। ਉਦੋਂ ਇੱਕ ਇੱਕ ਸਾਫ਼ ਸੁਥਰੀ ਖਬਰ ਦਿਆ ਕਰਦਾ B B C London. B B C London radio ਤੇ ਲੋਕ ਕੋਠਿਆਂ ਤੇ ਚੜ੍ਹ ਕੇ ਸੁਣਿਆ ਕਰਦੇ ਵੀ ਯਾਰ ਹੁਣ ਕੀ ਹੋ ਰਿਹਾ। ਹੁਣ ਬੀਬੀਸੀ ਲੰਡਨ ਨੇ ਕਹਿਤਾ ਵੀ ਹਾਂ ਬਈ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੀ ਫੌਜ ਵੀ ਕਾਇਮ ਤੇ ਹਿੰਦੁਸਤਾਨ ਦੀ ਫੌਜ ਵੀ ਕਾਇਮ, ਹੁਣ ਸੰਘਰਸ਼ ਜਾਰੀ ਹੈ, ਸੰਘਰਸ਼ ਵੱਡੇ ਪੱਧਰ ਤੇ। ਹੁਣ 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 ਬੜੇ ਬੜੇ ਟੈਂਕ ਆ ਚੁੱਕੇ ਨੇ, ਟੈਂਕ ਟੈਂਕਾਂ ਨੇ ਆਪਣਾ ਹਮਲਾ ਸ਼ੁਰੂ ਕਰਨਾ ਹੈ ਇੱਕ ਤਰੀਕ ਤੋਂ। ਟੈਂਕਾਂ ਨੇ ਨਹੀਂ, ਪਹਿਲਾਂ ਦੂਜੇ, ਪਹਿਲਾਂ C R P B S F, ਉਹ ਤੋਂ ਬਾਅਦ ਫਿਰ ਫੌਜ ਨੇ ਆਪਣਾ ਹੱਲਾ ਬੋਲਿਆ। ਇਹ ਇਹ ਜਿਹੜਾ ਦੁਖਾਂਤ ਹੈ ਬਹੁਤ ਵਾਪਰਿਆ ਕਿ ਮਾਸੂਮ ਬੱਚੇ, ਠੀਕ ਹੈ, ਇਹਨਾਂ ਨੇ ਆਵਾਜ਼ਾਂ ਮਾਰੀਆਂ ਵੀ ਬੱਚੇ ਲੈ ਕੇ ਬਾਹਰ ਆ ਜਾਓ, ਆਏ ਵੀ ਬਹੁਤ ਆ ਗਏ, ਸਾਡੀਆਂ ਬੀਬੀਆਂ ਆ ਗਈਆਂ, ਬਜ਼ੁਰਗ ਆ ਗਏ। ਪਰ ਜਦ ਬਾਹਰ ਆ ਰਹੇ ਸੀ, ਜੋ ਦੱਸ ਰਹੇ ਨੇ ਮੌਕੇ ਦੇ ਵਿੱਚ ਸੀ, ਕਹਿੰਦੇ ਜਦੋਂ ਬਾਹਰ ਆਉਂਦੇ ਵੀ ਗੋਲੀ ਨਹੀਂ ਬੰਦ ਹੋਈ, ਤੁਹਾਡੇ ਕਰਮ ਹੀ ਤੁਸੀਂ ਨਿਕਲੇ ਨਿਕਲੇ, ਜੇ ਕਿਸੇ ਦੇ ਪਰਕਰਮਾ ਜਾਂ ਕਿਤੇ ਲੱਗ ਹੀ ਲੱਗ ਗਈ, ਉੱਥੇ ਰੱਬ ਨੂੰ ਪਿਆਰਾ ਹੋ ਗਿਆ। ਇਹ ਸਾਡੀਆਂ ਮਾਵਾਂ ਨੂੰ ਦੁੱਧ ਚੁੰਘਦੀਆਂ ਨੂੰ ਮਾਂ ਮਰ ਗਈ, ਬੱਚਾ ਤੜਫ ਰਿਹਾ, ਕਿਸੇ ਦੇ ਕਿਸੇ ਨੇ ਫੌਜ ਨੇ ਚੱਕ ਕੇ ਐਡਾ ਬੜਾ ਦੁਖਾਂਤ ਕਿ ਬੱਚੇ ਚੱਕ ਚੱਕ ਕੇ, ਜੋ ਮੌਕੇ ਦੇ ਲੋਕ ਦੱਸਦੇ ਨੇ, ਚੱਕ ਚੱਕ ਕੇ ਕੰਧਾਂ ਨਾਲ ਮਾਰ ਮਾਰ ਕੇ ਸ਼ਹੀਦ ਕੀਤੇ ਨੇ ਉਸ ਪਵਿੱਤਰ ਸਥਾਨ ਤੇ। ਇਹ ਇਹ ਐਡਾ ਵੱਡਾ ਦੁਖਾਂਤ ਆ ਕਿ ਇਹਨੂੰ ਮੈਂ ਤੁਹਾਡੇ ਤੁਸੀਂ ਧੰਨਵਾਦ ਤੁਹਾਡਾ ਕਿ ਅੱਜ ਅਸੀਂ ਉਹਨਾਂ ਮਾਸੂਮਾਂ ਨੂੰ, ਸੂਰਬੀਰ ਯੋਧਿਆਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਜੋਗੇ ਸਾਡੇ ਕੋਲ ਦੋ ਸ਼ਬਦ ਰਹਿ ਗਏ ਨੇ, ਕਰ ਰਿਹਾ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਕਿ ਅਸੀਂ ਆਪਣੇ ਸ਼ਹੀਦ ਸਿੰਘਾਂ ਦੀਆਂ, ਜਿਵੇਂ ਅੱਗੇ ਬਜ਼ੁਰਗ ਗੱਲਾਂ ਬਾਤਾਂ ਸੁਣਾਇਆ ਕਰਦੇ, ਅਸੀਂ ਵੀ ਇਹ ਗੱਲਾਂ ਬਾਤਾਂ ਹੀ ਰਹਿ ਗਈਆਂ ਸਾਡੇ ਕੋਲ, ਇਹ ਗੱਲਾਂ ਬਾਤਾਂ ਕਰਨ ਯੋਗ ਰਹਿ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਿਲਕੁਲ, ਜਦੋਂ ਇਹ ਚੁਰਾਸੀ ਦਾ ਦੌਰ ਗੁਜ਼ਰਦਾ, ਅੱਤਵਾਦ ਪੈਦਾ ਹੁੰਦਾ ਬਾਅਦ ਦੇ ਵਿੱਚ, ਤੁਸੀਂ ਅੱਤਵਾਦ ਦੇ ਵਿੱਚ ਕੀ ਕੀ ਦੇਖਿਆ, ਕਿੰਨੇ ਕੁ ਤਸੀਹੇ ਨੇ ਜਿਹੜੇ ਪੁਲਿਸ ਵੱਲੋਂ ਦਿੱਤੇ ਗਏ?
ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਕੌਮ ਗੁੱਸੇ 'ਚ ਆ ਗਈ, ਨੌਜਵਾਨੀ ਆਟੋਮੈਟਿਕ ਗੁੱਸੇ 'ਚ ਆਉਣੀ ਸੀ, ਗੁੱਸਾ ਆਇਆ, ਉਸ ਤੋਂ ਵੀ ਵੱਡਾ ਮਾਣ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਨੀ ਦੇਰ ਦਰਬਾਰ ਸਾਹਿਬ ਤੇ ਪਹਿਲਾਂ ਆਪਣਾ ਲੰਗਰ ਹਾਲ ਹੈ ਜਿਹੜਾ, ਉਹਦੇ ਤੋਂ ਭਾਸ਼ਣ ਕਰਿਆ ਕਰਦੇ, ਉਹ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਇੱਕੋ ਕਿਹਾ ਕਰਦੇ ਸਮੇਂ ਦੇ ਹਾਕਮਾਂ ਨੂੰ, ਜੋ ਅੱਜ ਕੈਸਟਾਂ 'ਚ ਵੀ ਬੋਲਦਾ ਕਿ ਅਸੀਂ ਕਿਸੇ ਦੇ ਕਿਸੇ ਦੇ ਧਰਮ ਦੇ, ਕਿਸੇ ਦੇ ਮਜ਼ਹਬ ਦੇ, ਕਿਸੇ ਦੇ ਜਾਤ ਦੇ ਖਿਲਾਫ ਬਿਲਕੁਲ ਨਹੀਂ, ਜਿਹੜਾ ਵੀ ਇਸ ਦੇਸ਼ 'ਚ ਰਹਿੰਦਾ ਸਾਡਾ ਆਪਣਾ ਹੈ, ਪਰ ਇੱਕ ਸ਼ਰਤ ਤੇ ਸਾਰੇ ਆਪੋ ਆਪਣੇ ਧਰਮ 'ਚ ਪਿਆਰ ਕਰੋ, ਆਪਣੇ ਆਪਣੇ ਧਰਮ 'ਚ ਪੱਕੇ ਹੋਵੋ। ਹਿੰਦੂ ਹਿੰਦੂ ਧਰਮ 'ਚ ਪੱਕਾ ਹੋਵੇ, ਮੁਸਲਮਾਨ ਮੁਸਲਮਾਨ 'ਚ, ਸਿੱਖ ਸਿੱਖ 'ਚ, ਦੂਜੇ 'ਤੇ ਰਲ ਗੱਡ ਨਾ ਕਰੋ। ਰਲ ਗੱਡ ਵਾਲਾ ਬੰਦਾ ਕਾਮਯਾਬ ਨਹੀਂ ਕਦੇ ਹੁੰਦਾ, ਇਹ ਮਹਾਂਪੁਰਖਾਂ ਦਾ ਹੁੰਦਾ। ਦੂਜੇ ਬੰਨੇ ਇਹ ਗੱਲਾਂ ਤੋਂ ਵੀ ਤਕਲੀਫ ਸੀ ਸਮੇਂ ਦੇ ਹਾਕਮ ਨੂੰ। ਉਹ ਤੋਂ ਸਾਡੀ ਨੌਜਵਾਨੀ ਜਦ ਉਹਨਾਂ ਨੇ ਦੇਖਿਆ ਵੀ ਸਾਡਾ ਦਰਬਾਰ ਸਾਹਿਬ ਢਹਿ ਢੇਰੀ ਕਰਤਾ, ਤੁਸੀਂ ਦੇਖੋ ਉੱਥੇ ਤਾਂ ਬਹਾਨਾ ਲਾ ਰਹੇ ਨੇ ਸਮੇਂ ਦੇ ਹਾਕਮ ਕਹਿੰਦੇ ਜੀ ਉੱਥੇ ਅੱਤਵਾਦੀ ਆ ਗਏ ਸੀ ਜੀ, ਅੰਦਰ ਖਾੜਕੂ ਵੜ ਗਏ। ਅੱਜ ਵੀ ਕਹੀ ਜਾ ਰਹੇ ਕਹੀ ਜਾ ਰਹੇ ਨੇ ਲੋਕ, ਕਈ ਜਥੇਬੰਦੀਆਂ ਦੇ ਆਗੂ ਲਾਹਾ ਲੈਣ ਦੇ ਮਾਰੇ, ਉੱਥੇ ਜੀ ਤਾਂ ਚੜ੍ਹ ਗਈ ਫੌਜ, ਉੱਥੇ ਤਾਂ ਜੀ ਅੰਦਰ ਅਸਲਾ ਹੀ ਇੰਨਾ ਸੀ, ਆਹ ਹੋ ਗਿਆ, ਫਲਾਣਾ ਹੋ ਗਿਆ। ਇੱਕ ਗੱਲ ਦਾ ਜਵਾਬ ਦੇਣ, ਮੰਨ ਲਓ ਕਿ ਉੱਥੇ ਸਾਰਾ ਕੁਝ ਸੀ, ਅਸੀਂ ਲੜਾਈ ਵੀ ਕਰੀ ਫੌਜ ਨਾਲ, ਫੌਜ ਵੀ ਮਰੀ, ਉਹ ਵੀ ਹਿੰਦੁਸਤਾਨ ਦੀ ਸੀ, ਪਰ ਦੂਜੇ ਬੰਨੇ ਜਿਹੜਾ ਅਠੱਤੀ ਗੁਰਦੁਆਰੇ ਤੇ ਹੋਰ ਹਮਲਾ ਕੀਤਾ, ਉੱਥੇ ਕਿਹੜਾ ਅੱਤਵਾਦੀ ਆਇਆ ਜੀ? ਇਹਦਾ ਮਤਲਬ ਇਸ ਧਰਮ ਦੀ ਬੇਅਦਬੀ ਕਰਨ ਲਈ ਕੀਤਾ। ਅਠੱਤੀ ਗੁਰਦੁਆਰਿਆਂ ਨੂੰ ਹੋਰ ਕਿਉਂ ਟਾਰਗੇਟ ਬਣਾਇਆ, ਇਹਦਾ ਸਵਾਲ ਫਿਰ ਦੂਜੇ ਬੰਨੇ। ਉਹ ਤੋਂ ਬਾਅਦ ਸਮਝੌਤੇ ਵੀ ਹੋ ਗਏ, ਅਕਾਲੀ ਸਰਕਾਰਾਂ ਵੀ ਬਣੀਆਂ, ਕਾਂਗਰਸ ਦੀ ਸਰਕਾਰ ਵੀ ਬਣੀ, ਅੱਜ ਤੱਕ ਕੀਮਤੀ ਸਮਾਨ ਤੋਸੇਖਾਨੇ ਦਾ ਮਾਨ ਸਾਹਿਬ ਜਿਹੜਾ ਉਸ ਸਮੇਂ ਫੌਜ ਲੈ ਗਈ, ਕਿੱਥੇ ਰੱਖਿਆ ਕਿੱਥੇ ਨਹੀਂ। ਇਹੋ ਜਿਹੇ ਹੀਰੇ ਮਹਾਰਾਜ ਮਹਾਰਾਜਾ ਰਣਜੀਤ ਸਿੰਘ ਨੇ ਭੇਟ ਕੀਤੇ ਹੋਏ ਸੀ ਗੁਰੂ ਸਾਹਿਬ ਨੂੰ, ਐਡੇ ਐਡੀਆਂ ਕਿਤਾਬਾਂ, ਇੰਨਾ ਲਿਟਰੇਚਰ, ਇਤਿਹਾਸ ਅੱਜ ਤੱਕ ਨਹੀਂ ਕੋਈ ਦੱਸ ਰਿਹਾ ਕਿੱਥੇ। ਨਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਲ ਹੈ ਜੀ। ਇਹ ਇਹ ਸਿਆਸਤ ਸਿਆਸਤ ਤੋਂ ਵੱਡੀ ਕਰਨ ਲੱਗ ਗਈ, ਇਹਦੇ ਤੇ ਲੀਡਰ ਵੱਡੇ ਆ ਗਏ ਬਾਦਲ ਕਿਆਂ ਵਰਗੇ, ਉਹਨਾਂ ਨੇ ਇੱਧਰ ਨੂੰ ਤੁਰਨੇ ਦਿੱਤਾ। ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੜਾਈ ਲੜੀ, ਨਾ ਕਿਸੇ ਹੋਰ ਨੇ ਲੜੀ। ਤੋਸੇਖਾਨੇ ਦਾ ਸਮਾਨ, ਲਾਇਬ੍ਰੇਰੀ ਦਾ ਸਮਾਨ, ਹੋਰ ਕੀਮਤੀ ਸਮਾਨ ਅੱਜ ਤੱਕ ਸਾਨੂੰ ਨਹੀਂ ਪਤਾ ਲੱਗਦਾ ਸਾਡਾ ਕਿੱਥੇ ਆ। ਅਸੀਂ ਤਾਂ ਅਸੀਂ ਮੁਆਵਜ਼ੇ ਦੀ ਗੱਲ ਕਰਦੇ ਸੀ ਵੀ ਜਿਹੜੇ ਸਾਡੇ ਨਿਹੱਥੇ ਮਾਰੇ ਗਏ ਉਹਨਾਂ ਨੂੰ ਸਰਕਾਰਾਂ ਮੁਆਵਜ਼ਾ ਦੇਣਗੀਆਂ, ਘਰੋਂ ਬੇਘਰ ਹੋ ਗਏ ਉਹਨਾਂ ਨੂੰ, ਜਿਹੜੇ ਹੁਣ ਜੋਧਪੁਰ ਤੱਕ ਜੇਲ੍ਹਾਂ ਕੱਟਿਆ ਵੀ ਉਹਨਾਂ ਦਾ ਮੁੜ ਵਸੇਬਾ ਕਰਨਗੇ। ਧਰਮੀ ਫੌਜੀਆਂ ਨੇ ਆਪਣੇ ਧਰਮ ਦੇ ਲਈ ਗੁੱਸੇ 'ਚ ਆ ਕੇ ਬੈਰਕਾਂ ਛੱਡੀਆਂ ਵੀ ਉਹਨਾਂ ਦਾ ਸਮੇਂ ਦੀਆਂ ਸਰਕਾਰਾਂ ਮੁੜ ਵਸੇਬਾ ਕਰਨਗੀਆਂ। ਵਸੇਬਾ ਕਰਨ ਦੀ ਬਜਾਏ ਸਾਨੂੰ ਹਰੇਕ ਜੱਫੀਆਂ ਤਾਂ ਪਾਉਣ ਨੂੰ ਫਿਰਦਾ, ਭਾਜਪਾ ਵੀ ਪਾਉਣ ਨੂੰ ਫਿਰਦੀ ਆ, ਕਾਂਗਰਸ ਵੀ ਪਾਉਂਦੀ ਰਹੀ ਆ, ਦੂਜੀਆਂ ਤੀਜੀਆਂ ਪਾਰਟੀ ਪਾਉਂਦੇ ਨੇ। ਭਾਈ ਦੱਸੋ ਤਾਂ ਅਸੀਂ ਸਾਡਾ ਕਰਿਆ ਕੀ ਹੈ? ਜਿਹੜੇ ਜ਼ਾਲਮ ਅਫਸਰ ਸੀ ਉਹ ਤੁਸੀਂ ਉੱਪਰ ਲਾਤੇ, ਜਿਨ੍ਹਾਂ ਦੇ ਕਿੰਨਿਆਂ ਕੁ ਦੇ ਨਾਂ ਗਿਣਿਆ ਵਾ ਮੈਂ, ਕੇ ਪੀ ਐਸ ਗਿੱਲ ਲਾ ਲਓ, ਰਵਾਇਰਾ ਰੋਇਰੋ ਲਾ ਲਓ, ਆਲਮ ਲਾ ਲਓ, ਕਿੰਨੇ ਕਿੰਨੇ ਜੀ। ਇਹ ਫੌਜ ਬਹੁਤ ਵੱਡੀ ਆ, ਉਹ ਤੋਂ ਬਿਨਾਂ ਹੇਠਾਂ ਨੂੰ ਤੁਰਿਆ ਆ ਸਟਾਰ ਲੈਣ ਦੇ ਮਾਰੇ ਹੇਠਲੀਆਂ ਫੌਜਾਂ ਨੇ ਵੀ ਆ ਹੁਣ ਕੱਲ੍ਹ ਵੀ ਕੋਰਟ ਨੇ ਤਿੰਨ ਚਾਰ ਨੂੰ ਸਜ਼ਾ ਕਰੀ ਹੈ। ਇਹ ਕਿਉਂ ਹੋ ਰਹੀ ਹੈ ਇੰਨੇ ਇੰਨੇ ਸਾਲ ਬਾਅਦ? ਇਹਦਾ ਮਤਲਬ ਕਾਨੂੰਨ ਹੱਥ 'ਚ ਲੈ ਕੇ ਆਪਣਿਆਂ ਨੂੰ ਇਹ ਮਾਰਿਆ, ਜ਼ੁਲਮ ਕੀਤਾ। ਜ਼ੁਲਮ ਦੀ ਇੱਥੇ ਤੱਕ ਹੱਦ ਟੁੱਟ ਗਈ ਕਿ ਤਸੀਹੇ ਦੇਣ ਲੱਗੇ ਦੇਖਿਆ ਹੀ ਨਹੀਂ ਵੀ ਇਹ ਵੀ ਮੂਹਰੇ ਇਨਸਾਨ ਹੈ ਜਿਹਨੂੰ ਲੱਤਾਂ ਪਾੜ ਰਿਹਾ, ਰੱਸੇ ਤੇ ਟੰਗ ਕੇ ਕਈਆਂ ਨੂੰ ਭੁੱਲੇ ਗਏ, ਹੇਠਾਂ ਮੌਜ ਨਾਲ ਜਸ਼ਨ ਮਨਾਉਂਦੇ ਨੇ, ਸ਼ਰਾਬਾਂ ਪੀਂਦੇ ਨੇ। ਜਿਨ੍ਹਾਂ ਨਾਲ ਹੋਇਆ ਉਹ ਲੋਕ ਦੱਸਦੇ ਨੇ ਆ ਕੇ, ਤੁਸੀਂ ਸੋਚ ਵੀ ਨਹੀਂ ਸਕਦੇ। ਨਹਿਰਾਂ 'ਚ ਪੰਡਾਂ ਬੰਨ੍ਹ ਕੇ ਜਿਵੇਂ ਆਪਾਂ ਡਬੋ ਲਓ, ਕੱਢ ਲਓ, ਬਾਹਰ ਕੱਢ ਲਓ। ਕਈ ਆਪਣੇ ਇਲਾਕੇ 'ਚ ਵੀ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਹਨੂੰ ਗੁਰੂ ਨੇ ਹੀ ਵਸਾਇਆ, ਜਿਹਨੇ ਗੁਰੂ ਦੀ ਕਿਰਪਾ ਦੇ ਨਾਲ ਅੱਜ ਜਿਉਂਦੇ ਤੁਰੇ ਫਿਰਦੇ ਨੇ। ਉਸ ਤੋਂ ਵੀ ਵੱਡਾ ਮੈਂ ਮਾਣ ਨਾਲ ਕਹਿਣੋਂ ਰਹਿ ਨਹੀਂ ਸਕਦਾ ਕਿ ਜਿਹਨੇ ਇੱਥੇ ਕੌਮ ਨੂੰ, ਕੌਮ ਦੀ ਜਵਾਨੀ ਨੂੰ, ਲੋਕਾਂ ਨੂੰ ਬਚਾਉਣ ਦੀ ਸੇਵਾ ਜਿਹਦੇ ਖਾਤੇ 'ਚ ਆਈ, ਉਹ ਸੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ।
ਹੂੰ।
ਜਿਹਨੇ ਜਿੱਥੇ ਵੀ ਸਿੰਘ ਸ਼ਹੀਦ ਹੁੰਦੇ ਕਿ ਸਾਡੇ ਨਾਲ ਉਹਨਾਂ ਦੇ ਭੋਗਾਂ ਤੇ ਵੀ ਜਾਣਾ, ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਮੇਵਾਰੀ ਅੱਜ ਤੱਕ ਵੀ ਟੌਹੜਾ ਸਾਹਿਬ ਜਿੰਨਾ ਚਿਰ ਰਹੇ ਨਿਭਾਉਂਦੇ ਆਏ ਨੇ। ਉਹ ਤੋਂ ਬਿਨਾਂ ਮੈਨੂੰ ਖੁਦ ਪਤਾ ਹੈ ਕਿ ਜੇ ਤੁਸੀਂ ਉਹਨਾਂ ਬੰਦਿਆਂ ਨੂੰ ਕਦੇ ਛੇੜੋਗੇ, ਉਹ ਤੁਹਾਨੂੰ ਆਪਣੇ ਆਪ ਦੱਸਣਗੇ ਕਿ ਸਾਡੇ ਤੇ ਗੁਰੂ ਨੇ ਕਿਰਪਾ ਕਿਹਦੇ ਰਾਹੀਂ ਕੀਤੀ ਹੈ। ਇਸ ਲਈ ਬਹੁਤ ਵੱਡੀ ਦਾਸਤਾਨ ਹੈ ਮਾਨ ਸਾਹਿਬ, ਇਹ ਕਿੰਨੀ ਕੁ ਤੁਹਾਨੂੰ ਮੈਂ ਸੁਣਾ ਸਕਾਂ ਵੀ ਕਿੱਥੇ ਕੀ ਕੀ ਬੰਦ ਬੰਦ ਤਾਂ ਅਰਦਾਸ ਸੀ ਕਿ ਬੰਦ ਬੰਦ ਕੱਟੇ ਗਏ ਭਾਈ ਮਨੀ ਸਿੰਘ ਹੋਣੀ, ਐ ਖੋਪਰੀਆਂ ਲਾਹੀਆਂ ਗਈਆਂ। ਮੈਂ ਜੇਲ੍ਹ 'ਚ ਜਦੋਂ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਜਿਹੜਾ ਪਹਿਲਾ ਜਥਾ ਸੀ ਸਾਡਾ ਸੀ, ਜਿਹਦੀ ਅਗਵਾਈ ਇੱਥੇ ਪੰਥ ਰਤਨ ਜਥੇਦਾਰ ਟੌਹੜਾ ਸਿੰਘ ਨੇ, ਜਿਨ੍ਹਾਂ ਦੀ ਡਿਊਟੀ ਲਾਈ ਸੀ ਜਥੇਦਾਰ ਗੁਰਚਰਨ ਸਿੰਘ ਟੌਹੜੇ ਨੇ, ਉਹ ਉਹ ਟੌਹੜੇ ਤੋਂ ਸੀ। ਉਹਨਾਂ ਨੇ ਉਹ ਜਥੇ 'ਚ ਅਸੀਂ ਕੁੱਲ ਤਰੇਹਠ ਜਾਂ ਪੈਂਹਠ ਨਹੀਂ ਤਰੇਹਠ ਜਾਂ ਚੌਂਹਠ ਬੰਦੇ ਸੀ। ਅਸੀਂ ਫਤਿਹਗੜ੍ਹ ਸਾਹਿਬ ਸਾਹਿਬਜ਼ਾਦੇ ਦੀ ਧਰਤੀ ਤੋਂ ਤੁਰਨਾ ਸੀ, ਉੱਥੇ ਫੌਜ ਨੇ ਸਾਨੂੰ ਉੱਥੋਂ ਨੱਪ ਕੇ ਤੋਰਿਆ। ਉਦੋਂ ਅੰਦਰ ਅਸੀਂ ਨੌਜਵਾਨ ਦੇਖੇ, ਕਈਆਂ ਦੇ ਆਹ ਬਾਲ ਖੁੱਲੇ ਨਹੀਂ ਮੁੜ ਕੇ, ਕਈਆਂ ਦੀ ਖੋਪਰੀ ਉੱਤਰ ਗਈ, ਦੁਬਾਰਾ ਖੋਪਰੀ ਪਤਾ ਨਹੀਂ ਕਿਵੇਂ ਸਿਉਂ ਕੇ ਕੀ ਕੁਛ ਕੀਤਾ। ਮਤਲਬ ਕਈ ਸੋਚ ਵੀ ਨਹੀਂ ਸਕਦੇ ਤੁਸੀਂ ਵੀ ਇੰਨਾ ਜ਼ੁਲਮ, ਇੰਨਾ ਅੱਤਿਆਚਾਰ। ਉੱਥੇ ਕੈਦੀਆਂ ਨੂੰ ਲਾ ਕੇ ਉਹਨਾਂ ਦੀਆਂ ਮਾਲਸਾਂ ਕਰਾ, ਸਰੀਰ ਤਿਆਰ ਕਰਾ, ਡਾਕਟਰਾਂ ਤੋਂ ਦਵਾਈਆਂ ਦਵਾ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਮਾੜਾ ਮੋਟਾ ਚੱਲਦੇ ਕਰਿਆ। ਪਰ ਅਫਸੋਸ ਕਿ ਜਿਸ ਜਿਹੜੀ ਸਰਕਾਰ ਨੂੰ ਅਸੀਂ ਆਪਣੀ ਸਰਕਾਰ ਕਹਿੰਦੇ ਸੀ, ਉਹ ਸਰਕਾਰ ਨੇ ਵੀ ਸਾਡੀ ਬਾਂਹ ਨਹੀਂ ਫੜੀ, ਜਿਹਦੇ ਕਰਕੇ ਦੁੱਖ ਹੈ।
ਤੁਹਾਡੇ ਸਾਥੀਆਂ ਤੇ ਵੀ ਤਸੀਹੇ ਤੁਸੀਂ ਸੁਣੇ ਹੋਣੇ।
ਹੁਣ ਜੇ ਮੇਰੇ ਸਾਥੀਆਂ ਤੇ ਹੋਏ ਨੇ ਜੀ, ਉਹ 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 ਤਾਂ ਹੀ ਮੇਰੇ ਤੱਕ ਗੱਲ ਆਈ, ਮੈਂ ਅੱਜ ਤੁਹਾਡੇ 'ਚ ਤਾਂ ਹੀ ਕਰ ਰਿਹਾ।
ਹੂੰ
ਜੇ ਸਾਥੀਆਂ ਨਾਲ ਅੱਤਿਆਚਾਰ ਹੋਇਆ, ਉਹਨਾਂ ਦੀਆਂ ਲੱਤਾਂ ਪਾੜੀਆਂ, ਉਹਨਾਂ ਨੂੰ ਰੱਸਿਆਂ ਤੇ ਟੰਗਿਆ ਗਿਆ, ਆ ਮੋਢੇ ਕੱਢ ਦੇਣੇ, ਜੇ ਉਹਨਾਂ ਨਾਲ ਬੀਤੀ ਹੈ ਇਹ, ਉਹੀ ਦੱਸੂਗਾ ਆ ਕੇ ਜੀ,
ਹੂੰ
ਉਹੀ ਤੁਹਾਡੇ ਨਾਲ ਸਾਂਝੀ ਕਰਦੇ ਸੀ।
ਇਹ ਸਾਰਾ ਅੱਤਵਾਦ ਦੇ ਦੌਰਾਨ ਹੋਇਆ ਚੁਰਾਸੀ ਦੇ ਵਿੱਚ।
ਇਹਨੂੰ ਤੁਸੀਂ ਅੱਜ ਵੀ ਹੋਈ ਜਾ ਰਿਹਾ, ਹੁਣ ਕਿਵੇਂ ਕਹੀਏ? ਉਹ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਵੀ ਦਿੱਲੀ ਦੀ ਸਰਕਾਰ ਨੂੰ ਸਾਡੇ ਤੇ ਗੁੱਸਾ ਸੀ ਵੀ ਸੰਤ ਬਾਬਾ ਜਰਨੈਲ ਸਿੰਘ ਹੱਕੀ ਮੰਗਾਂ ਮੰਗ ਰਿਹਾ, ਜਿਵੇਂ ਹੁਣ ਕਿਸਾਨ ਮੰਗਦੇ ਸੀ, ਕਿਸਾਨਾਂ ਨਾਲ ਨਹੀਂ ਹੋਇਆ, ਹਾਲੇ ਕੱਲ੍ਹ ਹੋ ਕੇ ਹਟਿਆ। ਇਹ ਇਹ ਕਿਹਨੇ ਕੀਤਾ? ਸਾਡਿਆਂ ਨੇ। ਇਸੇ ਤਰ੍ਹਾਂ ਆ ਬਠਿੰਡੇ ਜਿਹੜਾ ਨੌਜਵਾਨ ਮੁੰਡਾ ਮਰਿਆ, ਪੜ੍ਹਿਆ ਲਿਖਿਆ ਮੁੰਡਾ ਉਹ, ਉਹਦੇ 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 ਉਹ ਬੀਬੀ ਦੀ ਇੰਟਰਵਿਊ ਲੈ ਲਓ, ਉਹ ਇੰਟਰਵਿਊ ਜਨਤਕ ਬੋਲ ਰਹੀ ਹੈ ਵੀ ਕਿਵੇਂ ਕਿਵੇਂ ਕਰਕੇ ਕਿਹੜਾ ਅੰਗ ਛੱਡਿਆ, ਕਿੱਥੇ ਟੌਰਚਰ ਕਰਨ ਮੌਕੇ ਕੀ ਕਰਿਆ। ਹੁਣ ਅਖੀਰ ਨੂੰ ਅਸਲ ਨੂੰ ਇਨਸਾਨ ਹੈ ਯਾਰ, ਕਿੰਨਾ ਕੁ ਚਿਰ ਤੁਸੀਂ ਝੱਲ ਸਕਦੇ ਹੋ ਜੀ, ਅਖੀਰ ਨੂੰ ਜਾਨ ਚਲੀ ਜਾਣੀ ਹੈ। ਇਹੀ ਹਾਲ ਸਾਡਾ ਬਹੁਤ ਵੱਡਾ ਜ਼ੁਲਮ ਹੈ, ਅੱਤਿਆਚਾਰ ਹੈ। ਦੁੱਖੇ ਗੱਲ ਦਾ ਵੀ ਸਾਡੇ ਮੱਲਮ ਨਹੀਂ ਲਾ ਰਿਹਾ ਕੋਈ।
ਬਿਲਕੁਲ, ਧੰਨਵਾਦ ਤੁਹਾਡਾ ਸੁਲ ਸਾਹਿਬ, ਬਿਲਕੁਲ।